ਕਰਾਂਗੇ ਕੁੱਲੜ ਪੀਜ਼ਾ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੀਆਂ ਕੁਝ ਨਿੱਜੀ ਜ਼ਿੰਦਗੀ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ, ਜਿਸ ਤੋਂ ਬਾਅਦ ਲਗਾਤਾਰ ਉਹ ਕਾਫੀ ਚਰਚਾ ਦੇ ਵਿੱਚ ਰਹੇ ਨੇ। ਤਾਂ ਉਸ ਤੋਂ ਬਾਅਦ ਦੇਖਿਆ ਜਾ ਰਿਹਾ ਕਿ ਉਹਨਾਂ ਨਾਲ ਜੁੜੇ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਇੱਕ ਵਾਰ ਮਾਮਲਾ ਸਾਹਮਣੇ ਆਇਆ ਸੀ ਕਿ ਉਹਨਾਂ ਦੇ ਘਰ ਦੇ ਬਾਹਰ ਖੜੀ ਅ, ਗੱਡੀ ਦੀ ਭੰਨਤੋੜ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਸਹਿਜ ਅਰੋੜਾ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹ ਘਰ ਦੇ ਅੰਦਰ ਬੈਠੇ ਸੀ ਤਾਂ ਬਾਹਰੋਂ ਕੋਈ ਬੋਲ ਕੇ ਉਹਨਾਂ ਨੂੰ ਜਾ ਰਿਹਾ ਸੀ ਤਾਂ ਉਹ ਬਾਹਰ ਆਈ, ਇਸ ਦੌਰਾਨ ਤਕਰਾਰਬਾਜ਼ੀ ਹੋ ਜਾਂਦੀ ਤਾਂ ਪੂਰਾ ਮੁਹੱਲਾ ਇਕੱਠਾ ਹੋ ਜਾਂਦਾ। ਤਾਂ ਕੀ ਕਿਹਾ ਕੁੱਲੜ ਪੀਜ਼ਾ ਨੇ, ਆਓ।
ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆਹ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਬਸ।
ਕਿੰਨਾ ਵੱਲੋਂ ਸਰ ਟਾਂਚਬਾਜੀ ਕੀਤੀ ਗਈ?
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ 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 ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ ਉਹੀ ਮੁੰਡਾ ਹੱਥੀ ਵੱਖੀ ਪਿਆ ਸੀਗਾ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ ਜੀ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਕਰ ਦੋ, ਫਾਇਦਾ ਨਹੀਂ ਹੈਗਾ ਭਾਜੀ।
ਨਹੀਂ, ਝਗੜਾ ਭਾਈ ਤੁਹਾਡਾ ਆ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ।
ਭਾਜੀ, ਮਹੱਲੇ ਦੇ ਵਿੱਚ ਲੜਾਈ ਹੋ ਰਹੀ ਹੈ।
ਵਿੱਚ। ਐਜ਼ ਅਨ ਪੇਰੈਂਟਹੁੱਡ ਹੀ ਲਿਆ ਵਾ। ਮੈਂ ਜਦੋਂ ਵੀ ਕੋਈ ਕੰਮ ਹੁੰਦਾ, ਮੈਂ ਸਭ ਤੋਂ ਪਹਿਲੇ ਕਪਿਲ ਅੰਕਲ ਨੂੰ ਫੋਨ ਕਰਦਾ ਕਿ ਅੰਕਲ ਇੱਦਾਂ ਨਹੀਂ ਇੱਦਾਂ, ਆਹ ਚੀਜ਼ ਐਵੇਂ ਹੈ, ਆਹ ਚੀਜ਼ ਉੱਦਾਂ ਹੈ, ਹੈ ਨਾ। ਹਮੇਸ਼ਾ ਉਹਨਾਂ ਦੀ ਸਲਾਹ ਦੇ ਨਾਲ ਚੱਲੀਦਾ, ਹਰ ਹਮੇਸ਼ਾ ਆਲਮੋਸਟ ਉਹਨਾਂ ਨੂੰ ਕਾਲ ਕਰੀਦੀ ਹੈ ਕਿ ਅੰਕਲ ਹੁਣ ਮੈਂ ਕਿਵੇਂ ਕਰਾਂ ਅਤੇ ਹੁਣ ਮੈਂ ਕਿਵੇਂ ਕਰਾਂ, because ਵੱਡੇ ਨੇ, ਐਕਸਪੀਰੀਅੰਸ ਨੇ ਲਾਈਫ ਦੇ ਵਿੱਚ, ਉਹ ਸੇਮ ਫੀਲਡ ਦੇ ਵਿੱਚ ਨੇ, ਸੋ ਸੇਮ ਚੀਜ਼ਾਂ ਉਹਨਾਂ ਦੇ ਨਾਲ ਵੀ ਤੁਹਾਨੂੰ ਪਤਾ ਬੀਤਦੀਆਂ ਨੇ। ਸੋ ਹਮੇਸ਼ਾ ਮੈਂ ਉਹਨਾਂ ਨੂੰ ਰਿਸਪੈਕਟ ਦਿੱਤੀ ਹੈ। ਕੋਈ ਚੀਜ਼ ਹੁੰਦੀ ਹੈ ਮਤਲਬ ਮੇਰੇ ਲਈ ਮਤਲਬ ਬਹੁਤ ਜ਼ਿਆਦਾ ਰਿਸਪੈਕਟਡ ਨੇ, ਮੈਂ ਹੁਣ ਵੀ ਰਿਸਪੈਕਟ ਕਰਦਾ। ਸ਼ਾਇਦ ਉਹ ਪੋਡਕਾਸਟ ਦੇਖਦੇ ਵੀ ਹੋਣਗੇ, ਮਤਲਬ ਇਹ ਵਲੋਗ ਦੇਖਦੇ ਵੀ ਹੋਣਗੇ। ਤਾਂ ਇੱਕੋ ਰਿਕੁਐਸਟ ਹੈ ਛੋਟੀ ਜੀ, ਤੁਹਾਨੂੰ ਪਤਾ ਹੈ ਪੰਦਰਾਂ ਤਰੀਕ ਨੂੰ ਵਾਰਿਸ ਦਾ ਬਰਥਡੇ ਹੈ ਔਰ ਸੋਲਾਂ ਤਰੀਕ ਨੂੰ ਤੁਸੀਂ ਇਸ ਟੋਪਿਕ ਦੇ ਉੱਤੇ ਪੋਡਕਾਸਟ ਕਰ ਰਹੇ ਹੋ। ਅਸੀਂ ਆਪਣੀ ਲਾਈਫ ਦੇ ਵਿੱਚ ਇਨ ਉਹਨਾਂ ਚੀਜ਼ਾਂ ਤੋਂ ਬਹੁਤ ਅੱਗੇ ਵੱਧ ਚੁੱਕੇ ਹੋਏ ਹਾਂ, ਜਿਸ ਟੋਪਿਕ ਨੂੰ ਤੁਸੀਂ ਦੁਬਾਰਾ ਲਿਆ ਕੇ ਪੋਡਕਾਸਟ ਦੇ ਵਿੱਚ ਖੜ੍ਹਾ ਕਰ ਦਿੱਤਾ। ਮੈਨੂੰ ਬਹੁਤ ਸਾਰੇ ਲੋਕਾਂ ਨੇ ਉਹਦੇ ਵਿੱਚ ਟੈਗ ਕੀਤਾ ਕਿ ਇਹਨਾਂ ਨੇ ਦੁਬਾਰਾ ਇਸ ਗੱਲ ਨੂੰ ਅੱਗੇ ਲਿਆਂ ਲਿਆਂਦਾ। ਔਰ ਮੈਨੂੰ ਕਾਫੀ ਜ਼ਿਆਦਾ ਫੀਲ ਹੋਇਆ ਕਿ ਯਾਰ ਦੇਖੋ, ਤੁਸੀਂ ਉਸ ਬਰਥਡੇ ਦੇ ਵਿੱਚ ਇਨਵਾਈਟਡ ਸੀਗੇ, ਹੈ ਨਾ। ਮੈਂ ਤੁਹਾਨੂੰ ਸਭ ਤੋਂ ਪਹਿਲੇ ਫੋਨ ਕੀਤਾ ਕਿ ਅੰਕਲ ਇੱਦਾਂ ਇੱਦਾਂ ਕਰਕੇ ਨਾ ਅਸੀਂ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਕਰਨਾ ਅਤੇ ਤੁਸੀਂ ਜ਼ਰੂਰ ਆਉਣਾ। ਅਤੇ ਤੁਸੀਂ ਮੈਨੂੰ ਇੱਕੋ ਗੱਲ ਕਹੀ, ਮੈਂ ਕਿਹਾ ਆਪਾਂ ਨਾਲੇ ਕੁਝ ਕ੍ਰੀਏਟਰਸ ਵੀ ਬੁਲਾਉਂਦੇ ਹਾਂ ਤਾਂ ਕਿ ਨਾ ਥੋੜ੍ਹਾ ਅੱਛੇ ਤਰੀਕੇ ਪੋਜ਼ੀਟਿਵ ਵੇ ਨਾਲ ਆਪਾਂ ਲਾਈਫ ਵਿੱਚ ਅੱਗੇ ਵੱਧ ਸਕੀਏ। ਮੈਂ ਤੁਹਾਨੂੰ ਇਸੇ ਫੋਨ ਕਰਕੇ ਇਹੀ ਗੱਲ ਕੀਤੀ। ਤੁਸੀਂ ਮੈਨੂੰ ਇੱਕ ਗੱਲ ਕੀਤੀ ਕਿ ਤੈਨੂੰ ਇੱਦਾਂ ਦਾ ਨਾ ਹਜੇ ਫੰਕਸ਼ਨ ਨਹੀਂ ਕਰਨਾ ਚਾਹੀਦਾ, because ਲੋਕੀ ਕੀ ਨਾਮ ਲੈਂਦੇ ਹੈਗੇ ਆ ਅਤੇ ਕਿਉਂਕਿ ਜਿੰਨੇ ਵੀ ਲੋਕ ਨੇ ਤੇਰੇ ਨਾਲ ਅਗਰ ਕੋਈ ਖੜ੍ਹਾ ਹੁੰਦਾ ਤਾਂ ਉਹ ਰੋਸਟ ਹੋ ਜਾਊਗਾ, ਠੀਕ ਹੈ। ਤੁਸੀਂ ਮੈਨੂੰ ਇੰਨੀ ਗੱਲ ਬੋਲੀ, ਮੈਂ ਕਿਹਾ ਠੀਕ ਹੈ ਅੰਕਲ, ਕੋਈ ਗੱਲ ਨਹੀਂ, ਤੁਸੀਂ ਆਪਾਂ ਬਾਕੀਆਂ ਦਾ ਰਹਿਣ ਦਿੰਦੇ ਹਾਂ ਅਤੇ ਤੁਸੀਂ ਕੋਸ਼ਿਸ਼ ਕਰਿਓ, ਤੁਸੀਂ ਜ਼ਰੂਰ ਆਉਣਾ। ਕੋਸ਼ਿਸ਼ ਵੀ ਕਿ ਮੈਂ ਸ਼ੋਰਿਟੀ ਲਈ ਕਿ ਤੁਸੀਂ ਆਉਣਾ ਜ਼ਰੂਰ ਹੈ। ਕਹਿੰਦੇ ਕੋਈ ਨਾ ਆਪਾਂ ਆ ਜਾਂਗੇ, ਹੈ ਨਾ। ਫਿਰ ਜਦੋਂ ਨੈਕਸਟ ਡੇ ਜਦੋਂ ਮੈਂ ਸਾਰਾ ਪਲੈਨ ਕਰ ਲਿਆ ਅਤੇ ਮੈਂ ਨੈਕਸਟ ਡੇ ਇਹਨਾਂ ਨੂੰ ਕੀ ਨਾਮ ਲੈਂਦੇ ਹੈਗੇ ਆ ਫੋਨ ਕੀਤਾ, ਸੈਮ ਵੀਰੇ ਨੂੰ ਫੋਨ ਲਾਇਆ ਸੀਗਾ ਉਸ ਟਾਈਮ।
ਅਤੇ ਸੈਮ ਵੀਰਾ, ਉਸ ਦਿਨ ਮੈਨੂੰ ਉਦੋਂ ਪਤਾ ਲੱਗਿਆ ਕਿ ਉਹਨਾਂ ਦੀ ਐਨੀਵਰਸਰੀ ਹੈ ਅਤੇ ਐਨੀਵਰਸਰੀ ਬਿਜੀ ਸੀ, ਕਿਉਂਕਿ ਅੰਕਲ ਨੇ ਉਸ ਟਾਈਮ ਨਾ ਫੋਨ ਨਹੀਂ ਚੱਕਿਆ। ਮੈਂ ਉਹਨਾਂ ਨੂੰ, ਸੈਮ ਵੀਰੇ ਨੂੰ ਵੀ ਪਰਸਨਲੀ ਇਨਵਾਈਟ ਕੀਤਾ ਪ ਆਪਣਾ ਕਾਰਡ ਭੇਜ ਕੇ, ਅਤੇ ਕਪਿਲ ਅੰਕਲ ਨੂੰ ਵੀ ਸਪੈਸ਼ਲੀ ਕਾਰਡ ਭੇਜ ਕੇ ਇਨਵਾਈਟ ਕੀਤਾ ਹੈ ਨਾ ਕਿ ਤੁਸੀਂ ਆਉਣਾ ਜ਼ਰੂਰ ਹੈ। ਬਟ ਅੰਕਲ ਤੁਸੀਂ ਚਲੋ ਨਹੀਂ ਆਏ, ਠੀਕ ਹੈ। ਤੁਹਾਨੂੰ ਲੱਗਦਾ ਹੈ ਕਿ ਸਾਡੇ ਨਾਲ ਖੜ੍ਹੇ ਹੋ ਕੇ ਅਗਰ ਕੋਈ ਇਨਸਾਨ ਰੋਸਟ ਹੋ ਜਾਂਦਾ, it's okay. ਤੁਸੀਂ ਨਹੀਂ ਆਏ, ਮੈਨੂੰ ਇਸ ਗੱਲ ਦਾ ਵੀ ਕੋਈ ਦੁੱਖ ਨਹੀਂ ਹੈ। ਤੁਹਾਨੂੰ ਪਤਾ ਹੈ, ਤੁਸੀਂ ਸਾਨੂੰ ਜਦੋਂ ਫਸਟ ਟਾਈਮ ਇਨਵਾਈਟ ਕੀਤਾ ਸੀ ਨਰੂਲਾ ਕਿਚਨ 'ਚ ਕੁੱਲੜ ਪੀਜ਼ਾ ਬਣਾਉਣ ਲਈ, ਸਾਨੂੰ ਫਰੈਸ਼ੀ ਨੇ ਅਤੇ ਇਟਲੀ ਵਾਲੇ ਨੇ ਉਦੋਂ ਰੋਸਟ ਕੀਤਾ ਸੀਗਾ। ਸਾਨੂੰ ਫਸਟ ਟਾਈਮ ਰੋਸਟਿੰਗ ਹੀ ਸਾਡੀ ਉਸ ਤੋਂ ਬਾਅਦ ਸਟਾਰਟ ਹੋਈ ਸੀਗੀ, ਅਸੀਂ ਜਦੋਂ ਤੁਹਾਨੂੰ ਆ ਕੇ ਮਿਲੇ ਸੀ। ਬਟ ਅਸੀਂ ਉਸ ਚੀਜ਼ ਦੀ ਕਦੇ ਪਰਵਾਹ ਨਹੀਂ ਕੀਤੀ। ਠੀਕ ਹੈ, ਤੁਸੀਂ ਇਸ ਚੀਜ਼ ਬਾਰੇ ਸੋਚਦੇ ਹੋ, ਬਟ ਤੁਸੀਂ ਯਾਰ ਵਾਰਿਸ ਦੇ ਲਈ ਸੋਲਾਂ ਤਰੀਕ ਨੂੰ ਤੁਸੀਂ ਇੱਦਾਂ ਦਾ ਬਰਥਡੇ ਗਿਫਟ ਦੇ ਰਹੇ ਹੋ ਦੁਬਾਰਾ ਉਸ ਚੀਜ਼ਾਂ ਨੂੰ ਜਿਹਦੇ ਵਿੱਚ ਖਰੀਦਿਆ ਜਾ ਰਿਹਾ। ਤੁਸੀਂ ਆਪ ਦੱਸੋ ਕਿ ਇਹ ਚੀਜ਼ ਸਹੀ ਹੈ? ਮੈਨੂੰ ਇੰਨਾ ਜ਼ਿਆਦਾ ਫੀਲ ਹੋਇਆ ਕਿ ਯਾਰ ਦੇਖੋ, ਪੋਡਕਾਸਟ ਤੁਹਾਡਾ ਆ ਰਿਹਾ, ਉੱਪਰੋਂ ਕਵਰ ਫੋਟੋ ਵੀ ਤੁਸੀਂ ਨਾ ਪੋਡਕਾਸਟ ਦੇ ਵਿੱਚ ਦੇਖ ਸਕਦੇ ਹੋ, ਪੋਡਕਾਸਟਰ ਨੇ ਸਾਡੀ ਲਾਈ ਹੋਈ ਹੈ, ਥੱਲੇ ਸਪੈਸ਼ਲ ਹੈਡਲਾਈਨ ਹੀ ਲਾਈ ਹੋਈ ਹੈ, ਕੁੱਲੜ ਪੀਜ਼ਾ ਕਪਲ ਨੇ ਵੀਡੀਓ ਵਾਇਰਲ ਹੋਣ ਮਗਰੋਂ ਨਹੀਂ ਬਚਣਾ ਸੀ ਨਰੂਲਾ ਕਪਲ ਦਾ ਐਕਸਕਲੂਸਿਵ ਇੰਟਰਵਿਊ ਪੋਡਕਾਸਟ। ਤੁਹਾਡਾ ਇੱਕ ਘੰਟੇ ਦਾ ਉਹ ਪੋਡਕਾਸਟ ਹੈ ਜਿਹਦੇ ਵਿੱਚ ਤੁਸੀਂ ਲਾਸਟ ਦੇ ਪੰਜ ਤੋਂ ਸੱਤ ਮਿੰਟ ਸਾਡੇ ਟੌਪਿਕ ਦੇ ਉੱਤੇ ਗੱਲ ਕੀਤੀ, ਹੈਡਲਾਈਨ ਵੀ ਸਾਡੀ ਬਣਾਈ ਗਈ, ਪੋਸਟਰ ਦੇ ਉੱਤੇ ਫੋਟੋ ਵੀ ਸਾਡੀ ਲਾਈ ਗਈ। ਤੁਹਾਨੂੰ ਜਦ ਪਤਾ ਹੈ ਕਿ ਅਸੀਂ ਪੰਦਰਾਂ ਤਰੀਕ ਨੂੰ ਇੰਨੇ ਪੋਜ਼ੀਟਿਵ ਵੇ ਦੇ ਨਾਲ ਅਸੀਂ ਇਸ ਅਸੀਂ ਇਹਨਾਂ ਚੀਜ਼ਾਂ ਤੋਂ ਇੰਨਾ ਕੁ ਜ਼ਿਆਦਾ ਅੱਗੇ ਵੱਧ ਚੁੱਕੇ ਹਾਂ ਨਾ, ਅਸੀਂ ਉਹਨਾਂ ਟੌਪਿਕਸ ਦੇ ਉੱਤੇ ਗੱਲ ਤੱਕ ਨਹੀਂ ਕਰਦੇ। ਬਟ ਤੁਸੀਂ ਆਪ ਕ੍ਰੀਏਟਰ ਹੋ, ਤੁਸੀਂ ਸੇਮ ਫੀਲਡ ਦੇ ਹੋ, ਤੁਹਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀ। ਤੁਸੀਂ ਉਸ ਪੋਡਕਾਸਟ ਦੇ ਵਿੱਚ ਤੁਸੀਂ ਚਾਹੁੰਦੇ ਉਹਨੂੰ ਮਨਾ ਕਰਦੇ ਜਾਂ ਤੁਸੀਂ ਉਸ ਚੀਜ਼ ਦੇ ਉੱਤੇ ਇੰਟਰਵਿਊ ਦੇ ਉੱਤੇ ਗੱਲ ਹੀ ਨਾ ਕਰਦੇ। ਇਹ ਚੀਜ਼ ਬਿਲਕੁਲ ਗਲਤ ਹੋਈ। ਤੁਹਾਨੂੰ ਇਸ ਪੋਡ ਇੱਦਾਂ ਦਾ ਕੋਈ ਪੋਡਕਾਸਟ ਨਹੀਂ ਦੇਣਾ ਚਾਹੀਦਾ ਸੀ। ਤੁਸੀਂ ਮਤਲਬ ਬਲੈਸਿੰਗਸ ਤਾਂ ਚਲੋ ਕੀ ਦੇਣੀ ਆ, ਬਟ ਤੁਸੀਂ ਇੱਦਾਂ ਦੀ ਗੱਲ ਕਰੋ, ਮੈਨੂੰ ਸੱਚੀ ਬਹੁਤ ਜ਼ਿਆਦਾ ਫੀਲ ਹੋਇਆ। ਰੂਪ ਖੁਦ ਰੋ ਪਈ ਸੀ ਜਦੋਂ ਇਹ ਤੁਹਾਡਾ ਉਹਨੇ ਪੋਡਕਾਸਟ ਵੇਖਿਆ, ਕਹਿੰਦੀ ਮੈਨੂੰ ਅੰਕਲ ਨੇ ਬੇਟੀ ਕਿਹਾ ਸੀ, ਬਟ ਅੰਕਲ ਇੱਦਾਂ ਦੀ ਗੱਲ ਕਰ ਰਹੇ ਨੇ ਦੁਬਾਰਾ, ਕੀ ਤੁਹਾਨੂੰ ਦਿਸੀ ਜਾਂਦਾ ਤੁਹਾਡੀ ਵੀਡੀਓ ਬਣਦੀ ਵੀ। ਮਤਲਬ ਆਹ ਚੀਜ਼ਾਂ ਕਰਨ ਦਾ, ਗੱਲਾਂ ਕਰਨ ਦਾ ਮਤਲਬ ਹੀ ਕੀ ਬਣਦਾ? ਮੇਰਾ ਖੁਦ ਦਾ ਮਨ ਭਰ ਭਰ ਭਰਦਾ ਪਿਆ ਕਿ ਮੈਂ ਅਨਐਕਸਪੈਕਟਡ ਚੀਜ਼ ਕੀਤੀ। ਤੁਸੀਂ ਅਗੇਨ ਉਸ ਪੋਡਕਾਸਟ ਨੂੰ ਦੁਬਾਰਾ ਲਿਆ ਕੇ, ਤੁਹਾਨੂੰ ਸੋਚਣਾ ਚਾਹੀਦਾ ਸੀਗਾ। ਮੈਂ ਦੇਖੋ, ਅਸੀਂ ਨਾ ਹੁਣੇ ਪਿੱਛੇ ਜੀ ਇੱਕ ਪੋਡਕਾਸਟ ਦਿੱਤਾ ਸੀ ਜਿਹੜਾ ਨਮਿਤ ਪੋਡਕਾਸਟ, ਉਹ ਤੁਹਾਨੂੰ ਪਤਾ ਹੈ ਅਸੀਂ ਕਿਉਂ ਦਿੱਤਾ? ਕਿਉਂਕਿ ਅਸੀਂ ਬਹੁਤ ਜ਼ਿਆਦਾ ਇੱਕ ਸਾਲ ਤੋਂ ਕੀ ਹਰਾਸ ਕਰ ਹਰਾਸਮੈਂਟ ਫੇਸ ਕਰ ਰਹੇ ਹਾਂ, ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ, ਅਸੀਂ ਕਿਹੜੀ ਕਿਹੜੀ ਸਿਚੁਏਸ਼ਨ 'ਚੋਂ ਨਿਕਲ ਰਹੇ ਹਾਂ, ਫਿਰ ਵੀ ਹਿੰਮਤ ਕਰਕੇ ਖੜ੍ਹੇ ਹੋਏ ਹਾਂ। ਅਸੀਂ ਲੋਕਾਂ ਅੱਗੇ ਆਪਣੀ ਸਿਚੁਏਸ਼ਨਸ ਰੱਖੀ। ਸਾਡਾ ਵਾਰਿਸ ਦਾ ਬਰਥਡੇ ਮਨਾਉਣ ਦੀ ਨਾ ਬਿਲਕੁਲ ਹਿੰਮਤ ਨਹੀਂ ਪੈਣੀ ਸੀਗੀ। ਸਾਨੂੰ ਲੋਕਾਂ ਦੇ ਹਜ਼ਾਰਾਂ ਮੈਸੇਜਸ ਆਏ ਉਸ ਤੋਂ ਬਾਅਦ ਕਿ ਕੁਛ ਵੀ ਹੋ ਜਾਏ, ਆਪ ਲੋਕ ਪੋਜ਼ੀਟਿਵ ਹੋ ਕੇ ਵਾਰਿਸ ਕਾ ਬਰਥਡੇ ਸੈਲੀਬ੍ਰੇਟ ਕਰੋ, ਹੈ ਨਾ। ਮੈਂ ਮੈਂ ਸਕਰੀਨਸ਼ੋਟ ਸ਼ੇਅਰ ਕਰ ਸਕਦਾ, ਮੇਰੇ ਕੋਲ ਘੱਟੋ ਘੱਟ ਨਹੀਂ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਤੋਂ ਉੱਤੇ ਮੈਸੇਜ ਸੀ ਔਰ ਲੋਕਾਂ ਨੇ ਇੰਨੇ ਇੰਨੇ ਲੰਬੇ ਮੈਸੇਜਸ ਟਾਈਪ ਕਰਕੇ ਭੇਜਿਆ ਕਿ ਕੁਛ ਵੀ ਹੋ ਜਾਏ, ਪੋਜ਼ੀਟਿਵ ਨੈਗੇਟਿਵ ਇੱਕ ਸਾਈਡ, ਤੁਸੀਂ ਵਾਰਿਸ ਦਾ ਬਰਥਡੇ ਜ਼ਰੂਰ ਸੈਲੀਬ੍ਰੇਟ ਕਰਨਾ। ਜਿਹਦੇ ਕਰਕੇ ਲੋਕਾਂ ਦੀ ਪੋਜ਼ੀਟਿਵਿਟੀ ਦੇ ਨਾਲ, ਮਤਲਬ ਲੋਕਾਂ ਦੇ ਸਾਨੂੰ ਪੁਸ਼ ਕਰਨ ਦੇ ਨਾਲ ਅਸੀਂ ਵਾ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਕਰਨ ਜੋਗੇ ਆਪਣੇ ਅੰਦਰ ਹਿੰਮਤ ਲੈ ਕੇ ਆਂਦੀ।
ਨਹੀਂ ਤੇ ਅਸੀਂ ਸ਼ਾਇਦ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਨਾ ਕਰਦੇ, ਬਟ ਸਾਨੂੰ ਲੋਕਾਂ ਨੇ ਪੋਜ਼ੀਟਿਵ ਮੈਸੇਜ ਕਰ ਕਰਕੇ ਸਾਨੂੰ ਪੋਜ਼ੀਟਿਵ ਕੀਤਾ। ਉਸ ਪੋਜ਼ੀਟਿਵਿਟੀ ਦੇ ਨਾਲ ਅਸੀਂ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਕੀਤਾ ਕੀਤਾ ਐਂਡ then ਫਿਰ ਮੁੜ ਕੇ ਉਹੀ ਚੀਜ਼ਾਂ ਨੂੰ ਦੁਬਾਰਾ ਕੁਰੇਦ ਕੇ ਅੱਗੇ ਲਿਆਉਣਾ। ਔਰ ਮੈਂ ਡੇਲੀ ਪੋਸਟ ਵਾਲਿਆਂ ਨੂੰ ਵੀ ਰਿਕੁਐਸਟ ਕਰੂੰਗਾ, ਥੋੜ੍ਹਾ ਨਾ ਐਂਕਰਸ ਨੂੰ ਪੜ੍ਹੇ ਲਿਖੇ ਨੂੰ ਰੱਖੋ, ਇੱਦਾਂ ਦੇ ਘਟੀਆ ਅਨਪੜ੍ਹ ਘਟੀਆ ਐਂਕਰ ਨਾ ਰੱਖੋ। ਅਤੇ ਅਗਰ ਆਪਾਂ ਇੱਦਾਂ ਦੀਆਂ ਚੀਜ਼ਾਂ, ਪੁਰਾਣੀਆਂ ਚੀਜ਼ਾਂ ਨੂੰ ਕੁਰੇਦ ਕੁਰੇਦ ਕੇ ਕਿਸੇ ਦੀ ਲਾਈਫ ਦੇ ਵਿੱਚ ਦੁਬਾਰਾ ਕੁਰੇਚਾਂਗੇ, ਤੁਸੀਂ ਸੋਚ ਸਕਦੇ ਹੋ ਉਹਦੇ ਨਾਲ ਕਿਸੇ ਦੇ ਇਨਸਾਨ ਦੇ ਦਿਮਾਗ 'ਤੇ ਕਿੰਨਾ ਇਫੈਕਟ ਪੈਂਦਾ ਵਾ। ਅਸੀਂ ਸਾਡਾ ਸਾਰਾ ਦਾ ਸਾਰਾ ਮਾਹੌਲ ਸੋਲਾਂ ਤਰੀਕ ਨੂੰ ਨੈਗੇਟਿਵ ਹੋ ਗਿਆ ਸਵੇਰੇ ਸਵੇਰੇ ਜਦੋਂ ਇਹ ਤੁਹਾਡਾ ਪੋਡਕਾਸਟ ਆਇਆ। ਡੇਲੀ ਪੋਸਟ ਵਾਲਿਆਂ ਨੂੰ ਸੋਚਣਾ ਚਾਹੀਦਾ, ਇੱਕ ਤਾਂ ਇਹਨਾਂ ਦਾ ਐਂਕਰ ਇੰਨੀ ਬੇਵਕੂਫੀ ਤਰੀਕੇ ਨਾਲ ਸਵਾਲ ਪੁੱਛਦਾ, ਤੁਸੀਂ ਇਹ ਸੁਣੋ।
ਕਈ ਲੋਕ ਹੁੰਦੇ ਆ ਸਟਰੋਂਗ, ਝੱਲ ਜਾਂਦੇ, ਅਸੀਂ ਝੱਲ ਜਾਂਦੇ ਹਾਂ, ਕੋਈ ਨਹੀਂ, ਜੋ ਗਲਤ ਕਰਨਾ ਕਰੀ ਜਾਓ, ਪਰਮਾਤਮਾ ਨੂੰ ਪਤਾ।
ਨਹੀਂ, ਪਰ ਕੁਝ ਲੋਕਾਂ ਨੇ ਆਪਣੇ ਕਮਰਿਆਂ ਦੇ ਵਿੱਚ ਆਪ ਹੀ ਵੀਡੀਓ ਵਾਇਰਲ ਕਰਤੀਆਂ, ਉਹ ਉਹਨਾਂ ਨੂੰ ਤੁਸੀਂ ਕੀ ਤੁਹਾਡੇ।
ਹੁਣ ਤੁਸੀਂ ਮੀਡੀਆ ਦੀ ਬਹੁਤ ਵੱਡੀ ਪਰਸਨੈਲਿਟੀ, ਤੁਹਾਡਾ ਬਹੁਤ ਵੱਡਾ ਚੈਨਲ ਹੈ, ਠੀਕ ਹੈ। ਜਦੋਂ ਤੁਸੀਂ ਕਿਨਮ ਲੈਂਦੇ ਹੈਗੇ ਆ, ਮੀਡੀਆ ਨਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਇਹ ਲੋਕਾਂ ਦੀ ਦੱਬੀ ਆਵਾਜ਼ ਨੂੰ, ਲੋਕਾਂ ਨਾਲ ਹੋ ਰਹੇ ਧੱਕੇ ਨੂੰ ਬਾਹਰ ਲਿਆਉਣ ਦਾ ਕੰਮ ਕਰਦਾ ਹੈ। ਬਟ ਤੁਸੀਂ ਅਗਰ ਆਪਣੇ ਵਿਊਜ਼ ਦੇ ਲਈ ਇੱਦਾਂ ਦੀ ਘਟੀਆ ਹਰਕਤ ਕਰੋ ਜਾਂ ਇੱਦਾਂ ਦੇ ਬੇਕਾਰ ਐਂਕਰ ਜਿਹਨੂੰ ਬੋਲਣ ਤੱਕ ਦਾ ਨਹੀਂ ਪਤਾ, ਜੋ ਡਾਇਰੈਕਟਲੀ ਬੋਲ ਰਿਹਾ ਜੀ ਲੋਕੀ ਬਿੱਗ ਬੋਸ ਜਾਣ ਲਈ ਆ ਸਭ ਕੁਛ ਕਰਦੇ ਨੇ। ਯਾਰ ਮੈਨੂੰ ਇੱਕ ਗੱਲ ਦੱਸੋ, ਮੇਰੇ 'ਤੇ ਸਿੱਧਾ ਇਲਜ਼ਾਮ ਲਗਾਇਆ ਜਾਂਦਾ ਤੁਹਾਡੇ ਇਸ ਪੋਡਕਾਸਟ ਦੇ ਵਿੱਚ, ਠੀਕ ਹੈ। ਤੂੰ ਪਹਿਲੇ ਡਾਇਰੈਕਟ ਨਾਮ ਨਹੀਂ ਲਿਆ, ਉਹਨਾਂ ਨੇ ਨਾਮ ਲੈਤਾ, then ਉਸ ਤੋਂ ਬਾਅਦ ਉਸ ਐਂਕਰ ਨੇ ਡਾਇਰੈਕਟਲੀ ਬੋਲਿਆ। ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਵੀਡੀਓ ਵਾਇਰਲ ਕੀਤੀ, ਤੇਰੇ ਕੋਲ ਕਿਸੇ ਤਰੀਕੇ ਦਾ ਐਵੀਡੈਂਸ ਹੈ? ਐਡੇ ਵੱਡੇ ਚੈਨਲ 'ਤੇ ਬੈਠ ਕੇ ਐਜ਼ ਐਨ ਐਂਕਰ ਤੂੰ ਕਿੱਦਾਂ ਦੀ ਗੱਲ ਕਰ ਰਿਹਾ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਚੀਜ਼ ਦੇ ਉੱਤੇ, ਤੈਨੂੰ ਮਾੜੀ ਮੋਟੀ ਤੇ ਸ਼ਰਮ ਚਾਹੀਦੀ ਹੈ। ਤੂੰ ਐਡੇ ਵੱਡੇ ਚੈਨਲ ਨੂੰ ਰਿਪਰੈਜ਼ੈਂਟ ਕਰ ਰਿਹਾ ਔਰ ਡੇਲੀ ਪੋਸਟ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਅਗਰ ਤੁਹਾਡੇ ਕੋਲ ਕੋਈ ਵੀਡੀਓ ਆਈ ਹੈ, ਤੁਸੀਂ ਬਿਨਾਂ ਉਹਨੂੰ ਸੁਣੇ ਫਟਾਫਟ ਇੰਟਰਨੈਟ 'ਤੇ ਪੋਸਟ ਕਰ ਰਹੇ ਹੋ। ਮਤਲਬ ਤੁਸੀਂ ਮੀਡੀਆ ਦਾ ਮੀਡੀਆ ਹੋ, ਮੀਡੀਆ ਹਮੇਸ਼ਾ ਲੋਕਾਂ ਦੀ ਜ਼ਿੰਦਗੀ ਬਣਾਉਂਦਾ, ਨਾ ਕਿ ਲੋਕਾਂ ਦੀ ਜ਼ਿੰਦਗੀ ਖਰਾਬ ਕਰਦਾ। ਅਤੇ ਪੁਰਾਣੀਆਂ ਚੀਜ਼ਾਂ ਨੂੰ ਛੇੜ ਕੇ ਨਵੇਂ ਨਵੇਂ ਲੋਕਾਂ ਨਾਲ ਪੋਡਕਾਸਟ ਕਰਕੇ ਉਸ ਟੋਪਿਕ ਦੇ ਉੱਤੇ ਵਿਊਜ਼ ਲੈਣਾ, ਯਾਰ ਇਹ ਕਿੱਥੋਂ ਦਾ ਸਹੀ ਸਹੀ ਮਸਲਾ ਹੈ ਯਾਰ? ਉਸ ਚੀਜ਼ ਨੂੰ ਗੁਜ਼ਰੇ ਸਾਲ ਹੋ ਗਿਆ, ਅਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵੱਧ ਰਹੇ ਹਾਂ, ਦੁਬਾਰਾ ਮਿਹਨਤ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਹੈ ਨਾ। ਅਤੇ ਤੁਸੀਂ ਦੁਬਾਰਾ ਉਹੋ ਜਿਹੀਆਂ ਚੀਜ਼ਾਂ ਨੂੰ ਮਤਲਬ ਰਿਪੀਟ ਕਰ ਰਹੇ ਹੋ। ਮੈਨੂੰ ਮੈਨੂੰ ਲੱਗਦਾ ਹੈ ਕਿ ਨਿਊਜ਼ ਚੈਨਲ ਵਾਲਿਆਂ ਨੂੰ ਇਸ ਚੀਜ਼ ਬਾਰੇ ਸਮਝਣਾ ਚਾਹੀਦਾ ਹੈ ਕਿ ਅਸੀਂ ਚੀਜ਼ਾਂ ਨੂੰ ਦੁਬਾਰਾ ਖਰਾਬ ਨਾ ਕਰੀਏ, ਕਿਸੇ ਦੀ ਲਾਈਫ ਨੂੰ ਖਰਾਬ ਨਾ ਕਰੀਏ। ਮੈਨੂੰ ਜੈਨੂਅਨਲੀ ਇਸ ਚੀਜ਼ ਲਈ ਸ਼ੇਮ ਫੀਲ ਹੁੰਦੀ ਹੈ ਡੇਲੀ ਪੋਸਟ ਵਾਲਿਆਂ ਲਈ ਕਿ ਤੁਸੀਂ ਇੱਦਾਂ ਦੀ ਘਟੀਆ ਚੀਜ਼ ਕੀਤੀ। ਔਰ ਅੰਕਲ ਜੀ, ਤੁਹਾਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਅਸੀਂ ਯਾਰ ਪੁਰਾਣਾ ਪੁਰਾਣਾ ਮੁੱਦਾ ਦੁਬਾਰਾ ਕਿਉਂ ਛੇੜ ਰਹੇ ਹਾਂ। ਮੈਂ ਨਾ ਇੰਨਾ ਮਨ ਦੁਖਦਾ ਪਿਆ ਕਿ ਮੈਂ ਹੁਣ ਮੈਂ ਤੁਹਾਨੂੰ ਕੀ ਦੱਸਾਂ ਕਿ ਉਹ ਦੂਸਰੀ ਚੀਜ਼, ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਉਹਦੇ ਵਿੱਚ, ਤੁਸੀਂ ਬੋਲਦੇ ਪਏ ਹੋ ਕਿ ਰੂਪ ਨੇ ਰੂਪ ਨੂੰ ਸਿਰਫ ਪੰਜਾਬੀ ਸੂਟ ਪਾਉਣੇ ਚਾਹੀਦੇ ਨੇ, ਆਫ ਸ਼ੋਲਡਰ ਕੱਪੜੇ ਨਹੀਂ ਪਾਉਣੇ ਚਾਹੀਦੇ। ਤੁਹਾਨੂੰ ਪਤਾ ਇਸੇ ਪੋਡਕਾਸਟ ਦੇ ਵਿੱਚ ਤੁਸੀਂ ਪੂਰਾ ਪੋਡਕਾਸਟ ਆਪਣਾ ਆਪ ਦੁਬਾਰਾ ਸੁਣਿਓ, ਜਿਹਦੇ ਵਿੱਚ ਤੁਸੀਂ ਬੋਲ ਰਹੇ ਹੋ, ਮੈਂ ਕਿਸੇ ਵੀ ਬੱਚੇ ਦਾ ਨਾਮ ਨਹੀਂ ਲਊਂਗਾ ਜਦੋਂ ਤੁਸੀਂ ਆਪਣੀ ਫੈਮਿਲੀ ਦੀ ਗੱਲ ਕਰੋ, ਕਿਉਂਕਿ ਤੁਹਾਡੇ ਬੱਚੇ ਮੇਰੇ ਭੈਣ ਭਰਾ ਹੀ ਨੇ। ਮੈਂ ਨਾ ਬੇਗਾਨਾ ਕਦੇ ਸਮਝਿਆ, ਨਾ ਮੈਂ ਕਦੇ ਬੇਗਾਨਾ ਮੰਨਦਾ। ਜਦੋਂ ਆਪਣੇ ਬੱਚਿਆਂ 'ਤੇ ਗੱਲ ਆਉਂਦੀ ਹੈ, ਤੁਸੀਂ ਕਹਿੰਦੇ ਹੋ ਮੈਂ ਨੈਰੋ ਮਾਈਂਡਡ ਨਹੀਂ ਹੈਗਾ, ਹੈ ਨਾ।
ਅਤੇ ਜਦੋਂ ਗੱਲ ਆਉਂਦੀ ਹੈ ਰੂਪ ਦੀ, ਤੇ ਤੁਸੀਂ ਕਹਿੰਦੇ ਉਹਨੂੰ ਆਫ ਸ਼ੋਲਡਰ ਕੱਪੜੇ ਨਹੀਂ ਪਾਉਣੇ ਚਾਹੀਦੇ ਜਾਂ ਉਹਨੂੰ ਸੂਟ ਪਾਉਣੇ ਚਾਹੀਦੇ ਹੈ। ਅਗਰ ਤੁਹਾਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਸੀ, ਪਹਿਲੀ ਚੀਜ਼ ਮੈਂ ਵੀਡੀਓ ਬਣਾਉਣੀ ਬਣਾਈ ਹੀ ਸਿਰਫ ਇਸੇ ਰੀਜ਼ਨ ਕਰਕੇ ਹੈ, ਤੁਸੀਂ ਇਹ ਮੈਨੂੰ ਇਹ ਚੀਜ਼ ਫੋਨ ਕਰਕੇ ਕਹਿ ਸਕਦੇ ਸੀ, ਮਿਲ ਕੇ ਸਮਝਾ ਸਕਦੇ ਸੀਗੇ। ਤੁਸੀਂ ਪਬਲਿਕਲੀ ਇਸ ਚੀਜ਼ ਨੂੰ ਬੋਲ ਕੇ ਪਬਲਿਕ ਦੇ ਵਿੱਚ ਸਾਡੀ ਇੱਕ ਪਾਸੇ ਤੁਸੀਂ ਇੱਕ ਚੀਜ਼ ਕਹਿ ਰਹੇ ਹੋ ਕਿ ਲੋਕਾਂ ਨੂੰ ਹੁਣ ਇਸ ਚੀਜ਼ ਨੂੰ ਛੱਡ ਦੇਣਾ ਚਾਹੀਦਾ, ਦੂਜੇ ਪਾਸੇ ਆਪਾਂ ਫਿਰ ਉਹੋ ਜਿਹੀ ਚੀਜ਼ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਗਲਤ ਦਿਖਾਇਆ ਜਾ ਰਿਹਾ। ਕਿ ਤੁਸੀਂ ਆਪ ਦੱਸੋ ਕਿ ਇਹ ਚੀਜ਼ ਸਹੀ ਹੈ? ਮੇਰਾ ਸੱਚੀ ਇਸ ਗੱਲੋਂ ਮਨ ਬੜਾ ਦੁੱਖ ਰਿਹਾ। ਮੈਂ ਤੁਹਾਨੂੰ ਪਤਾ ਜਦੋਂ ਇਸ ਰਿਪੋਰਟਰ ਨੇ ਬੋਲੀ ਕਿ ਵਾਇਰਲ ਵੀਡੀਓ ਕਰਦੀ, ਉੱਥੇ ਆਂਟੀ ਬੋਲਣ ਵੀ ਲੱਗੇ ਸੀਗੇ, ਬਟ ਉਸ ਤੋਂ ਆਂਟੀ ਦੀ ਗੱਲ ਕੱਟ ਦਿੱਤੀ ਗਈ ਅਤੇ ਆਂਟੀ ਦੀ ਗੱਲ ਕੱਟ ਦਿੱਤੀ ਗਈ। ਉਸ ਤੋਂ ਬਾਅਦ ਤੁਸੀਂ ਕਿਨਮ ਲੈਂਦੇ ਹੈਗੇ ਆ ਨਾਲ ਹੀ ਇਸ ਚੀਜ਼ ਦੇ ਰਿਪਲਾਈ ਦੇਣਾ, ਕਿਉਂਕਿ ਆਂਟੀ ਨੂੰ ਉਸ ਚੀਜ਼ ਨੂੰ ਫੀਲ ਹੋਇਆ ਕਿ ਰਿਪੋਰਟਰ ਇਹ ਇੰਨੀ ਗੱਲ ਬੋਲ ਰਿਹਾ ਕਿ ਵੀਡੀਓ ਆਪ ਵਾਇਰਲ ਕਰ ਦਿੱਤੀ। ਸੋਚਣਾ ਚਾਹੀਦਾ ਸੀਗਾ ਕਿ ਤੁਸੀਂ ਇਸ ਟੋਪਿਕ ਨੂੰ, ਠੀਕ ਹੈ, ਤੁਸੀਂ ਉਸ ਤੋਂ ਬਾਅਦ ਇਸ ਚੀਜ਼ ਦਾ ਰਿਪਲਾਈ ਦਿੱਤਾ, ਬਟ ਆਪਾਂ ਇਸ ਟੋਪਿਕ ਨੂੰ ਦੁਬਾਰਾ ਛੇੜਨਾ ਹੀ ਕਿਉਂ ਹੈ? ਆਪਾਂ ਇਸ ਇਹਨਾਂ ਮੁੱਦਿਆਂ ਨੂੰ ਦੁਬਾਰਾ ਬਾਰ-ਬਾਰ ਕੁਰੇਦਣਾ ਹੀ ਕਿਉਂ ਹੈ? ਦੁਨੀਆ ਦੇ ਵਿੱਚ ਬਹੁਤ ਸਾਰੇ ਬੇਵਕੂਫ ਲੋਕ ਨੇ ਜੋ ਇਸ ਚੀਜ਼ ਨੂੰ ਨਹੀਂ ਛੱਡ ਰਹੇ, ਬਾਰ-ਬਾਰ ਅੱਗੇ ਕ੍ਰੀਏਟ ਕਰ ਰਹੇ ਨੇ, ਪਰ ਉਹਨਾਂ ਨੂੰ ਨਾ ਕੋਈ ਜਾਣਦਾ ਨਾ ਪਹਿਚਾਣਦਾ। ਤੁਸੀਂ ਪੰਜਾਬ ਦੇ ਵਿੱਚ ਇੱਕ ਨੋਨ ਪਰਸਨੈਲਿਟੀ ਹੋ, ਤੁਹਾਨੂੰ ਹਰ ਕੋਈ ਜਾਣਦਾ। ਅਗਰ ਤੁਸੀਂ ਇਹ ਚੀਜ਼ ਨੂੰ ਦੁਬਾਰਾ ਟੋਪਿਕਸ ਨੂੰ ਕ੍ਰੀਏਟ ਕਰੋਗੇ ਤਾਂ ਸਾਡੇ ਲਈ ਕਿੱਡੀ ਵੱਡੀ ਪ੍ਰੋਬਲਮਸ ਹੈ। ਨਾਲੇ ਤੁਸੀਂ ਕਹਿੰਦੇ ਆਫ ਸ਼ੋਲਡਰ ਦੀ ਗੱਲ ਹੈ ਨਾ, ਰੂਪ ਨਾ ਜੈਪੁਰ ਵਰਗੇ ਸ਼ਹਿਰ 'ਚ, ਮੈਟਰੋ ਸਿਟੀ ਦੇ ਸ਼ਹਿਰ 'ਚ ਪੜ੍ਹੀ ਲਿਖੀ ਹੈ। ਉਹ ਅੱਜ ਵੀ ਆਪਣੇ ਪਰਿਵਾਰ ਨਾਲ ਨਾ ਹਿੰਦੀ 'ਚ ਗੱਲ ਕਰਦੀ ਹੈ, ਸਿਰਫ ਉਹ ਇੱਥੇ ਆ ਕੇ ਪੰਜਾਬੀ ਬੋਲਦੀ ਹੈ। ਉਹਨੂੰ ਅੱਜ ਵੀ ਆਪਣੇ ਘਰਦਿਆਂ ਨਾਲ ਗੱਲ ਕਰਨੀ, ਉਹਨਾਂ ਦੇ ਮੰਮਾ ਆਏ ਹੋਏ ਹੈ, ਸਾਰਿਆਂ ਨਾਲ ਉਹ ਹਿੰਦੀ 'ਚ ਹੀ ਗੱਲ ਕਰਦੇ ਆ। ਮੈਟਰੋ ਸ਼ਹਿਰ ਦੇ ਵਿੱਚ ਕੁ- ਕੁੜੀ ਨੇ ਵਨ ਪੀਸ ਪਾਉਣਾ ਨੋਰਮਲ ਗੱਲਾਂ ਨੇ, ਹੈ ਨਾ? ਵੱਡੇ ਸਿਟੀ ਦੇ ਵਿੱਚ ਤੁਹਾਨੂੰ ਪਤਾ ਇੱਦਾਂ ਦੇ ਕੱਪੜੇ ਪਾਉਣੇ ਬੜੀ ਨੋਰਮਲ ਜਿਹੀ ਗੱਲ ਹੈ। ਅਤੇ ਉਹ ਮੇਰੇ ਨਾਲੋਂ ਵੱਧ ਪੜ੍ਹੀ ਲਿਖੀ ਵੀ ਹੈ, ਪੋਸਟ ਗ੍ਰੈਜੂਏਟ ਵੀ ਹੈ। ਉਹਨੇ ਇੱਥੇ ਆ ਕੇ ਹਾਲਾਂਕਿ ਕਾਫੀ ਚੀਜ਼ਾਂ ਚੇਂਜ ਕੀਤੀਆਂ, ਆਪਣੇ ਆਪ ਨੂੰ ਇੱਥੋਂ ਦੇ ਪੰਜਾਬ ਦੇ ਰੰਗ ਢੰਗ ਵਿੱਚ ਢਾਲਿਆ ਵਾ। ਅਤੇ ਮੈਂ ਪੰਜਾਬ ਵਾਲਿਆਂ ਨੂੰ ਵੀ ਰਿਕੁਐਸਟ ਕਰੂੰਗਾ, ਅਗਰ ਕੋਈ ਕੁੜੀ ਬਾਹਰੋਂ ਵਿਆਹ ਕੇ ਅਗਰ ਪੰਜਾਬ ਵਿੱਚ ਆਈ ਹੈ, ਆਪਾਂ ਪਲੀਜ਼ ਇਸ ਚੀਜ਼ ਨੂੰ ਸੋਚੀਏ ਕਿ ਉਹਨੂੰ ਬਾਰ-ਬਾਰ ਇੰਨਾ।
ਖੈਰ, ਦੱਸ ਦਈਏ ਕਿ ਸਹਿਜ ਅਰੋੜਾ ਦੇ ਨਾਲ ਜੁੜੇ ਨਿਤ ਨਵੇਂ ਤੋਂ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ। ਉੱਥੇ ਕੁਝ ਤਲਖੀ ਦੇ ਵਿੱਚ ਵੀ ਸਹਿਜ ਅਰੋੜਾ ਨਜ਼ਰ ਆਇਆ ਕਿ ਫਿਰ ਬਾਅਦ ਦੇ ਵਿੱਚ ਸਾਡੀਆਂ ਵੀਡੀਓਜ਼ ਉੱਤੇ ਲੋਕਾਂ ਦੇ ਵੱਲੋਂ ਗਲਤ ਕਮੈਂਟ ਕੀਤੇ ਜਾਂਦੇ ਨੇ। Bureau report, Harf Punjab T V.